ਬਹੁਤ ਵੱਡੀ ਗੱਲ ਹੈ ਜੀ, ਸਾਡੇ ਵਾਸਤੇ ਮਾਣ ਦੀ ਗੱਲ ਹੈ। ਸਾਨੂੰ ਆਪਣੇ ਲੀਡਰਾਂ ਤੇ ਮਾਣ ਹੈ ਜਿਨ੍ਹਾਂ ਨੇ ਸਾਨੂੰ, ਕਹਿੰਦੇ ਹੁੰਦੇ ਆ ਲੀਡਰ ਉਹ ਆ ਜਿਹੜਾ ਕਿ ਮਤਲਬ he who shows the way and walks all the way। ਸਾਡੇ ਲੀਡਰਾਂ ਦੀ ਖਾਸੀਅਤ ਹੈ, ਸਾਨੂੰ ਰਸਤਾ ਦਿਖਾਉਂਦੇ ਵੀ ਆ, ਗਾਈਡ ਵੀ ਕਰਦੇ ਆ ਔਰ ਫਰੰਟ ਤੋਂ ਲੀਡ ਕਰਦੇ ਆ ਸਾਨੂੰ। ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ। ਸਾਡੇ
ਵਿਰੋਧੀਆਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਅੱਜ ਵਿਰੋਧੀਆਂ ਦੇ ਮੂੰਹ ਬੰਦ ਹੋ ਗਏ?
ਮੇਰੇ ਖਿਆਲ ਬ- ਉਹਨਾਂ ਦੇ ਮੂੰਹ ਤਾਂ ਉਦੋਂ ਹੀ ਬੰਦ ਹੋ ਗਏ ਸੀ ਜਦੋਂ ਛੇ ਸੌ ਯੂਨਿਟ ਫ੍ਰੀ ਹੋ ਗਏ ਸੀ ਜੀ, ਕਿਸਾਨਾਂ ਨੂੰ ਦਿਨ ਨੂੰ ਬਿਜਲੀ ਮਿਲਣ ਲੱਗ ਗਈ ਸੀ, ਪੁਰਾਣੇ ਪਟਿਆਲੇ ਦੇ ਹਸਪਤਾਲ ਠੀਕ ਹੋ ਗਏ ਸੀ, ਸ- ਸੱਤਰ ਪਾਰਕ ਬਣ ਰਹੇ ਆ, ਸਕੂਲ ਠੀਕ ਹੋ ਰਹੇ ਆ, ਸ਼ਹੀਦਾਂ ਦਾ ਸਨਮਾਨ ਹੋ ਰਿਹਾ, ਟੋਲ ਪਲਾਜ਼ਾ ਚੱਕੇ ਜਾ ਰਹੇ ਆ। ਵਿਰੋਧੀਆਂ ਦੇ ਮੂੰਹ ਤਾਂ ਬੰਦ ਹੋ ਚੁੱਕੇ ਆ ਜੀ। ਹੁਣ ਤਾਂ ਤੁਸੀਂ ਕਹਿ ਦਿਓ ਵੀ ਸੀਲ ਲੱਗ ਗਏ ਆ ਜੀ।
ਪੀਐਸਪੀਸੀਐਲ ਨੂੰ ਲੈ ਕੇ ਇਲਜ਼ਾਮ ਲਗਾਏ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਇੱਕ ਵੱਡਾ ਘਪਲਾ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਜਿਹੜੇ ਘਪਲੇ ਕਰਦੇ ਆ, ਉਹਨਾਂ ਨੂੰ ਘਪਲੇ ਨਜ਼ਰ ਆਉਂਦੇ ਆ। ਕੋਈ ਇੱਕ ਕੋਈ ਇੱਕ ਪੈਸੇ ਦੀ ਮਤਲਬ ਜਿਹੜੀ ਹੈਗੀ ਆ, ਕੋਈ ਇੱਕ ਪੈਸੇ ਦੀ ਹੇਰਾਫੇਰੀ ਨਹੀਂ ਹੋਈ। ਜੇ ਘਪਲੇ ਕਰਨ ਵਾਲੇ ਹੁੰਦੇ ਆ ਤਾਂ ਬਿਜਲੀਆਂ ਫ੍ਰੀ ਨਹੀਂ ਹੁੰਦੀਆਂ, ਫਿਰ ਹਸਪਤਾਲ ਠੀਕ ਨਹੀਂ ਹੁੰਦੇ, ਫਿਰ ਸਕੂਲ ਨਹੀਂ ਬਣਦੇ। ਜਿਹੜੀਆਂ ਘਪਲੇ ਕਰਨ ਵਾਲੀਆਂ ਸਰਕਾਰਾਂ ਹੁੰਦੀਆਂ, ਉਹਨਾਂ ਦੇ ਫਿਰ ਸੁੱਖ ਵਿਲਾਸ ਬਣਦੇ ਆ, ਉਹਨਾਂ ਦੀਆਂ ਕਲੋਨੀਆਂ ਬਣਦੀਆਂ, ਉਹਦੇ ਚੋਂ ਕੋਲੋਨਾਈਜ਼ਰ ਨਿਕਲਦੇ ਆ। ਇਹਦੇ ਵਿੱਚੋਂ ਕੀ ਹੈ ਜੀ? ਅਸੀਂ ਜਿਹੋ ਜਿਹੇ ਸੀਗੇ ਅਸੀਂ, ਉਸ ਤੋਂ ਬਾਅਦ ਮੇਰਾ ਹਸਪਤਾਲ ਵਿਕਿਆ ਜੀ। ਧਰਮਵੀਰ ਗਾਂਧੀ ਨਵਾਂ ਬਣਾ ਰਿਹਾ ਹਸਪਤਾਲ, ਕਿੱਥੋਂ ਬਣਾ ਰਿਹਾ? ਪੰਦਰਾਂ ਕਰੋੜ ਦਾ ਕਿੱਥੋਂ ਆਇਆ ਪੈਸਾ ਜੀ? ਉਹ ਦੱਸਣਗੇ, ਉਹਨਾਂ ਨੂੰ ਪੁੱਛੋ। ਸਾਡੇ ਕੋਲੋਂ ਅਸੀਂ ਆਪਣੀ ਕੋਈ ਪ੍ਰਾਪਰਟੀ ਨਹੀਂ ਖਰੀਦੀ, ਅਸੀਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਲਈ ਆਏ ਆ। ਆਪਣਾ ਹਸਪਤਾਲ ਵਿਕ ਗਿਆ ਸਾਡਾ, ਲੋਕਾਂ ਦੀ ਸੇਵਾ ਕਰ ਰਹੇ ਆ ਔਰ ਚੌਵੀ ਘੰਟੇ ਲੋਕਾਂ ਦੀ ਸੇਵਾ ਕਰ ਰਹੇ। ਤੁਹਾਡੇ ਸਾਹਮਣੇ ਆ, ਤੁਸੀਂ ਪੱਤਰਕਾਰ ਹੋ, ਜਾ ਕੇ ਦੇਖ ਲਓ ਮੁਹੱਲਾ ਕਲੀਨਿਕ ਕੀ ਬਣਿਆ, ਪਹਿਲਾਂ ਕਦੇ ਬਣੇ ਸੀ? ਤੁਸੀਂ ਜਾ ਕੇ ਦੇਖੋ, ਰਜਿੰਦਰਾ ਹਸਪਤਾਲ ਦਾ ਹਾਲ ਦੇਖੋ, ਮਾਤਾ ਕੌਸ਼ੱਲਿਆ ਦਾ ਦੇਖੋ, ਦੱਸੋ ਵੀ ਕਿੰਨਾ ਬਿਹਤਰ ਹੋਇਆ। ਅਜੇ ਹੋਰ ਬਹੁਤ ਕੁਝ ਕਰਾਂਗੇ ਜੀ। ਸਕੂਲ ਦੇਖੋ ਜਾ ਕੇ। ਤੁਸੀਂ ਸਾਡੀ ਗੱਲ ਨਾ ਮੰਨੋ, ਉਹਨਾਂ ਦੀ ਗੱਲ ਮੰਨੋ। ਤੁਸੀਂ ਪੱਤਰਕਾਰ ਹੋ, ਇੰਡੀਪੈਂਡੈਂਟ ਵਿਊ ਦਿਓ ਜੀ।
ਡਾਕਟਰ ਸਾਹਿਬ, ਪਰਨੀਤ ਕੌਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਆਪਣੇ ਮੁਕਾਬਲੇ ਦੇ ਵਿੱਚ?
ਪਰਨੀਤ ਕੌਰ ਜੀ ਚਾਰ ਵਾਰੀ ਐਮਪੀ ਬਣਿਆ। ਤੁਸੀਂ ਦੱਸ ਦਿਓ ਕੋਈ ਕੰਮ ਹੈ? ਇੱਥੇ ਹੈਰੀਟੇਜ ਸਟਰੀਟ ਬਣਾਈ ਆ, ਲੋਕਾਂ ਦਾ ਨੁਕਸਾਨ ਕਰਤਾ ਉਹਨਾਂ ਨੇ। ਬੜੀ ਨਦੀ ਦੇ ਵਿੱਚ ਉਹਨਾਂ ਨੇ ਪੰਜ ਸੌ ਕਰੋੜ ਰੁਪਇਆ ਸੁੱਟਤਾ ਔਰ ਉਹਦੇ ਨਾਲ ਹੜ੍ਹ ਆਏ ਆ। ਹੜ੍ਹ ਆਉਣ ਦਾ ਕਾਰਨ ਬਣੀ ਆ ਜੀ ਉਹ ਨਦੀ ਦਾ ਕੰਮ ਪਾਣੀ ਖਿੱਚਣਾ ਹੁੰਦਾ, ਨਾ ਕਿ ਸੁੰਦਰੀਕਰਨ ਹੁੰਦਾ। ਉਹਨਾਂ ਨੇ ਸੁੰਦਰੀਕਰਨ ਦੇ ਚੱਕਰ 'ਚ ਨ- ਨਦੀ ਛੋਟੀ ਕਰਤੀ, ਤੰਗ ਕਰਤੀ, ਉਹਦੇ ਕਰਕੇ ਲੋਕਾਂ ਨੂੰ ਡੁਬਾਉਂਦੇ ਆਏ ਜੀ ਪਝੱਤਰ ਸਾਲ ਤੋਂ। ਇਹ ਤੁਹਾਨੂੰ ਕਰਕੇ ਦਿਖਾਊਂਗਾ, ਪਝੱਤਰ ਪੰਜ ਸਾਲ ਬਾਅਦ ਹੜ੍ਹ ਨਹੀਂ ਆਇਆ ਕਰਨਗੇ, ਨਦੀ ਸਾਰਾ ਸਾਲ ਚੱਲੇਗੀ। ਲੇਕ ਹੀ ਬਣਾਉਣੇ ਆ ਜੀ ਚਾਰ, ਕਿੱਡਾ ਕੁ ਔਖਾ ਕੰਮ ਹੈ ਇਹ? ਇਹ ਪੰਜ ਸੌ ਕਰੋੜ ਦੇ ਵਿੱਚ ਤਾਂ ਮੈਂ ਸੌ ਰੁਪਇਆ ਸੌ ਕਰੋੜ ਬਚਾ ਵੀ ਲੈਣਾ ਸੀ। ਸੌ ਸੌ ਕਰੋੜ ਦੇ ਵਿੱਚ ਐਡੇ ਐਡੇ ਲੇਕ ਬਣਾਉਂਦਾ ਕਿ ਲੋਕ ਦੇਖਣ ਜਾਇਆ ਕਰਨਗੇ, ਨਾਲੇ ਵੈਟਲੈਂਡ ਬਣੇਗੀ, ਆਸੇ ਪਾਸੇ ਟਰੀ ਪਲਾਂਟੇਸ਼ਨ ਹੋਏਗੀ। ਸਾਡੀ ਗਰਮੀ ਕਿੰਨੀ ਹੈ, ਗਰਮੀ ਘਟੇਗੀ ਪੰਜਾਬ ਦੇ ਵਿੱਚ। ਸੋ ਵਾਤਾਵਰਨ ਵੀ ਠੀਕ ਹੋਏਗਾ, ਵਾਟਰ ਚਾਰਜਿੰਗ ਵੀ ਹੋਏਗੀ ਔਰ ਕਿਸਾਨਾਂ ਨੂੰ ਸਾਰਾ ਸਾਲ ਪਾਣੀ ਮਿਲੇਗਾ। ਲੋਕ ਨਦੀਆਂ ਸਾਰਾ ਸਾਲ ਚੱਲਣਗੀਆਂ, ਲੇਕਿਨ ਹੜ੍ਹ ਨਹੀਂ ਆਉਣ ਦਿਆਂਗੇ।
ਐਨ ਕੇ ਸ਼ਰਮਾ ਵੱਲੋਂ ਪੰਜ ਸਵਾਲ ਕੀਤੇ ਗਏ ਸੀ, ਕਹਿੰਦੇ ਹਜੇ ਤੱਕ ਕੋਈ ਜਵਾਬ ਨਹੀਂ ਆਇਆ ਸਾਡੇ ਕੋਲ।
ਐਨ ਕੇ ਸ਼ਰਮਾ ਨੇ ਜਿਹੜੀ ਕਾਲੋਨੀ ਬਣਾਈ ਸੀ, ਉਹ ਸਭ ਤੋਂ ਜ਼ਿਆਦਾ ਡੁੱਬੀ ਆ ਜੀ। ਤੁਸੀਂ ਦੇਖਿਆ ਪਿਛਲੇ ਸਾਲ ਜਦੋਂ ਹੜ੍ਹ ਆਏ ਆ, ਉਹਦੀ ਮਾ- ਉਹਨੇ ਆਪਣੀ ਮਾਤਾ ਜੀ ਦੇ ਨਾਂ ਤੇ ਸਵਿਤਰੀ ਸਵਿਤਰੀ ਇਨਕਲੇਵ ਬਣਾਇਆ ਸੀਗਾ। ਸਭ ਤੋਂ ਪਹਿਲਾਂ ਉਹ ਡੁੱਬੀ ਸੀ, ਸਾਰਾ ਜ਼ੀਰਕਪੁਰ ਡੁੱਬ ਗਿਆ, ਸਾਰਾ ਡੇ- ਸਾਰਾ ਡੇਰਾ ਬੱਸੀ ਡੁੱਬ ਗਿਆ। ਇਹੋ ਜਿਹੇ ਲੀਡਰਾਂ ਨੂੰ ਤਾਂ ਚੱਪਣੀ 'ਚ ਪਾਣੀ ਪਾ ਕੇ ਥੋੜਾ ਜਿਹਾ ਨੱਕ ਉਹਦੇ ਚ ਅੰਦਰ ਕਰ ਲੈਣਾ ਚਾਹੀਦਾ ਇਹਨਾਂ ਨੂੰ। ਇਹਨਾਂ ਨੂੰ ਆਪਣੇ ਆਪਣਾ ਕੋਈ ਕੰਮ ਤਾਂ ਦੱਸਿਆ ਐਨ ਕੇ ਸ਼ਰਮਾ ਨੇ? ਦਸ ਸਾਲ ਸਰਕਾਰ ਰਹੀ ਹੈ ਉਹਨਾਂ ਦੀ, ਇਹੋ ਜਿਹੇ ਬਣਾਏ ਨੇ, ਆਪ ਤਾਂ ਕੋਲੋਨਾਈਜ਼ਰ ਬਣ ਗਿਆ। ਲੰਬਰੇਟਾ ਸਕੂਟਰ ਹੁੰਦਾ ਸੀ ਇਹਦੇ ਕੋਲੇ, ਠੀਕ ਹੈ ਜੀ, ਹੁਣ ਦੇਖੋ ਕਿੱਡਾ ਵੱਡਾ ਕੋਲੋਨਾਈਜ਼ਰ ਹੈ। ਆਪ ਤਾਂ ਅਰਬਾਂਪਤੀ ਬਣ ਗਏ, ਲੋਕਾਂ ਨੂੰ ਇਹਨਾਂ ਨੇ ਭਖਮੱਗੇ ਬਣਾਤਾ ਜੀ। ਟੈਕਸ ਲਾਤੇ ਲੋਕਾਂ ਦੇ ਉੱਤੇ। ਆ ਸਾਰੇ ਟੈਕਸ, ਜਿਹੜੀਆਂ ਸਾਰੀਆਂ ਦੁਕਾਨਾਂ ਜਿਹੜੇ ਬਾਜ਼ਾਰ 'ਚ ਆਪਾਂ ਖੜੇ ਆ, ਜਿਹੜਾ ਸਮਾਨ ਇਹ ਵੇਚਦੇ ਆ ਜੀ, ਚੱਪਲਾਂ, ਜੁੱਤੀਆਂ, ਆ ਪਰਾਂਦੇ ਆ, ਜਿੰਨਾ ਪਟਿਆਲੇ ਦਾ ਸਮਾਨ ਹੈ, ਇਹ ਮਸ਼ਹੂਰ ਹੁੰਦਾ ਸੀ ਬਾਜ਼ਾਰ ਸਾਰੇ ਪੂਰੇ ਨਾਰਥਰਨ ਇੰਡੀਆ ਦੇ ਵਿੱਚ। ਮੈਂ ਪੰਜਾਬ ਦੀ ਗੱਲ ਨਹੀਂ ਕਰਦਾ। ਵਿਆਹ ਵੇਲੇ ਲੋਕ ਸ਼ਾਪਿੰਗ ਕਰਨ ਇੱਥੇ ਆਉਂਦੇ ਸੀ। ਬਰਬਾਦ ਕਰਕੇ ਰੱਖਤਾ ਜੀ ਇਹਨਾਂ ਨੇ। ਟੈਕਸ ਬੰਦ ਕਰਾਂਗੇ, ਸੌਖੇ ਕਰਾਂਗੇ, ਘੱਟ ਕਰਾਂਗੇ ਔਰ ਜਿਹੜੇ ਆਮ ਲੋਕਾਂ ਨੇ ਚੀਜ਼ਾਂ ਵਰਤਣੀਆਂ ਉਹ ਸਸਤੀਆਂ ਕਰਾਂਗੇ, ਬਾਜ਼ਾਰ ਜ਼ਿਆਦਾ ਚੱਲਣਗੇ ਜੀ। ਲੋਕਾਂ ਦੇ ਖਾਤੇ 'ਚ ਪੈਸੇ ਪਾ ਰਹੇ ਆ, ਚਾਹੇ ਫ੍ਰੀ ਬਿਜਲੀ ਦੇ ਕੇ, ਪਾਣੀ ਦੇ ਕੇ ਜਾਂ ਔਰਤਾਂ ਦੇ ਖਾਤੇ 'ਚ ਪੈਸੇ ਪਾਵਾਂਗੇ, ਦੁਕਾਨਾਂ ਜ਼ਿਆਦਾ ਚੱਲਣਗੀਆਂ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।